ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਕ ਦਿਨ ਬੀਜਾਪੁਰ ਵਿੱਚ ਦੀਵਾਨ ਲਗਾ ਕੇ ਬੈਠੇ ਸਨ। ਸਤਿਗੁਰ ਦੀਨ ਦਿਆਲ ਕਰੁਣਾ ਦੇ ਭੰਡਾਰ ਸੱਚੇ ਪਾਤਸ਼ਾਹ ਜਗਤ ਗੁਰੂ ਜੋਤੀ ਸਰੂਪ ਪੂਰਨ ਬ੍ਰਹਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਸੋਢੀ ਪਾਤਸ਼ਾਹ ਅੰਤਰਜਾਮੀ ਜਾਣੀ ਜਾਣ ਜਦੋਂ ਦਰਬਾਰ ਲਗਾ ਕੇ ਬੈਠੇ ਸਨ ਤਾਂ ਸੰਗਤਾਂ ਝੁੰਡ ਦੇ ਝੁੰਡ ਆ ਕੇ ਇਕੱਠੀਆਂ ਹੋਈਆਂ। ਗੁਰੂ ਜੀ ਨੇ ਹੁਕਮ ਕੀਤਾ ਕਿ ਖਾਲਸਾ ਜੀ, ਅਕਾਲ ਪੁਰਖ ਦਾ ਸਿਮਰਨ ਕਰਿਆ ਕਰੋ, ਦਿਨ ਰਾਤ ਪਰਮਾਤਮਾ ਦੀ ਆਰਾਧਨਾ ਕਰਿਆ ਕਰੋ। ਗੁਰੂ ਜੀ ਦੇ ਬਚਨ ਸੁਣ ਕੇ ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਦੀਨ ਦਿਆਲ ਗੁਰੂ ਜੀ, ਤੁਸੀਂ ਲਿਖਿਆ ਹੈ ਕਿ ਕਿਸੇ ਮੋਨੇ ਦੇ ਹੱਥੋਂ ਸਰਾਧ ਨਹੀਂ ਕਰਾਉਣੇ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਸਾਖੀ ਦੇ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਨਾਨਕ ਨਿਰੰਕਾਰੀ ਜੀ ਦੇ ਜੋਤੀ ਜੋਤ ਸਮਾਉਣ ਦੇ ਦਿਨ ਸਰਾਧ ਕਰਵਾਇਆ ਗਿਆ ਸੀ। ਗੁਰੂ ਜੀ ਨੇ ਬਚਨ ਕੀਤਾ ਕਿ ਉਸ ਸਮੇਂ ਸ੍ਰੀ ਜਪਜੀ ਸਾਹਿਬ ਦੇ ਪਾਠ ਤੋਂ ਬਿਨਾਂ ਹੋਰ ਕੋਈ ਮੰਤਰ ਨਹੀਂ ਪੜ੍ਹਿਆ ਗਿਆ ਸੀ। ਤੁਸੀਂ ਵੀ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਪੜ੍ਹ ਕੇ ਸਰਾਧ ਕਰਿਆ ਕਰੋ ਤਾਂ ਫਲੇਗਾ। ਫਿਰ ਬ੍ਰਿੰਦਾਬਨ ਤੇ ਮਥੁਰਾ ਵਾਸੀ ਤੇ ਅਯੋਧਿਆ ਵਾਸੀ ਤੇ ਹੋਰ ਹਿੰਦੂ ਬੈਰਾਗੀ ਬ੍ਰਾਹਮਣ ਸਾਰੇ ਗੁਰੂ ਜੀ ਦੇ ਪਾਸ ਆ ਕੇ ਹਾਜ਼ਰ ਹੋਏ ਤੇ ਹੱਥ ਜੋੜ ਕੇ ਨਿਮਰਤਾ ਪੂਰਵਕ ਬੇਨਤੀ ਕੀਤੀ, ਹੇ ਗੁਰੂ ਗਰੀਬ ਨਿਵਾਜ ਪਾਰ ਬ੍ਰਹਮ ਪੂਰਨ ਅਵਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤੁਸੀਂ ਦਸਵਾਂ ਅਵਤਾਰ ਧਾਰ ਕੇ ਕਈ ਦੁਸ਼ਟਾਂ ਨੂੰ ਮਾਰ ਮੁਕਾਇਆ ਹੈ। ਜਿਸ ਪ੍ਰਕਾਰ ਸ੍ਰੀ ਰਾਮਚੰਦਰ ਜੀ ਮਹਾਰਾਜ ਨੇ ਰਾਵਣ ਨੂੰ ਮਾਰਿਆ ਸੀ, ਫਿਰ ਰਾਮ ਅਵਤਾਰ ਰਾਮ ਨੂੰ ਜਗਤ ਵਿੱਚ ਪ੍ਰਗਟ ਕੀਤਾ ਹੈ, ਨਾਮਵਰ ਕੀਤਾ ਔਰ ਸੀਤਾ ਦੀ ਪੈਜ ਰੱਖੀ, ਰਾਖਸ਼ਾਂ ਦਾ ਸੰਘਾਰ ਕਰਕੇ ਦੇਵਤਿਆਂ ਦੀ ਰੱਖਿਆ ਕੀਤੀ। ਉਸੇ ਪ੍ਰਕਾਰ ਹੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਹੋ, ਕਿਰਪਾ ਕਰਕੇ ਦੁਸ਼ਟ ਔਰੰਗਜ਼ੇਬ ਨੂੰ ਮਾਰ ਕੇ ਸਾਡੇ ਗਰੀਬਾਂ ਦੀ ਰੱਖਿਆ ਕਰੋ। ਅਸੀਂ ਤੁਹਾਡੀ ਸ਼ਰਨ ਆਏ ਹਾਂ। ਹੇ ਪ੍ਰਭੂ, ਤੁਸੀਂ ਕਰਤਾਰ ਦਾ ਰੂਪ ਹੋ ਤੇ ਬਲਵਾਨ ਪ੍ਰਬਲ ਹੋ। ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਪੁੱਛਿਆ ਕਿ ਸਿੱਖੋ, ਤੁਸੀਂ ਆਪਣਾ ਸਾਰਾ ਹਾਲ ਸਾਨੂੰ ਦੱਸੋ। ਜਿੰਨੇ ਵੀ ਹਿੰਦੂ ਆਏ ਸੀ, ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਜੋ ਪੂਜਾ ਵਾਲੇ ਅਸਥਾਨ, ਮੰਦਰ, ਸ਼ਿਵ ਮੰਦਰ, ਦੇਵੀ ਤੇ ਮੰਦਰ, ਧਰਮਸ਼ਾਲਾ ਤੇ ਹੋਰ ਅਸਥਾਨ ਹਨ, ਜੋ ਜੋ ਹਿੰਦੂਆਂ ਦੇ ਚੰਗੇ ਮਕਾਨ ਤੇ ਅਸਥਾਨ ਹਨ, ਉਹ ਸਾਰੇ ਔਰੰਗਜ਼ੇਬ ਦੇ ਹੁਕਮ ਦੇ ਕਰਕੇ ਢਾਏ ਗਏ ਹਨ ਤੇ ਪੁਟਵਾ ਦਿੱਤੇ ਗਏ ਹਨ। ਸਾਰੇ ਹਿੰਦੂ ਬਰਬਾਦ ਕਰ ਦਿੱਤੇ ਗਏ ਹਨ। ਜੋ ਹਿੰਦੂਆਂ ਦੇ ਤੀਰਥਾਂ ਤੇ ਮੰਦਰ ਸਨ, ਉੱਥੇ ਔਰੰਗਜ਼ੇਬ ਨੇ ਸਾਰੀ ਪੈਲੀ ਦੀ ਹਟਵਾ ਦਿੱਤੀ ਹੈ ਤੇ ਮੰਦਰਾਂ ਦੀਆਂ ਜੜ੍ਹਾਂ ਤੱਕ ਪੁਟਵਾ ਦਿੱਤੀਆਂ ਗਈਆਂ ਹਨ।
ਤੇ ਉਹਨਾਂ ਜਗ੍ਹਾ ਤੇ ਮਸੀਤ ਤੇ ਮਕਬਰੇ ਬਣਵਾ ਦਿੱਤੇ ਗਏ ਹਨ। ਜਿਸ ਦੇ ਜੁੰਮੇ ਕੋਈ ਕਸੂਰ ਖਾਮਖਾਹ ਵੀ ਆ ਜਾਏ ਤਾਂ ਝਟਪਟ ਉਸ ਦੇ ਕਤਲ ਦੀ ਹੁਕਮ ਦੇ ਦੇ ਦਿੱਤਾ ਜਾਂਦਾ ਹੈ। ਇੰਨਾ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਮੁਖ ਤੋਂ ਸ਼ਬਦ ਉਚਾਰਿਆ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭ ਕੈ ਸਿਮਰਨ ਹੋਏ ਸੁਭਲਾ, ਪ੍ਰਭ ਕੈ ਸਿਮਰਨ ਸੁਫਲ ਫਲਾ। ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਇਸ ਸ਼ਬਦ ਦਾ ਭੋਗ ਪਾ ਕੇ ਗੁਰੂ ਜੀ ਨੇ ਬਚਨ ਕੀਤਾ ਕਿ ਜਿਸ ਰੋਜ਼ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦੂ ਧਰਮ ਦੇ ਦੇ ਰੱਖਿਅਕ ਉੱਪਰ ਭਾਣਾ ਵਰਤਿਆ ਹੈ, ਉਸ ਦਿਨ ਤੋਂ ਔਰੰਗਜ਼ੇਬ ਦੇ ਤਾਈਂ ਸ਼ੁੱਧ ਕੀ ਮਰਜ਼ ਹੋ ਗਈ ਹੈ। ਉਸ ਭਾਰੀ ਪਾਪ ਦੇ ਬਲ ਨਾਲ ਉਸ ਪਾਪੀ ਦੀ ਮੱਤ ਮਾਰੀ ਗਈ ਹੈ, ਸੋ ਉਸ ਵੈਰੀ ਨੂੰ ਕੁਝ ਕਹਿਣ ਦਾ ਕੋਈ ਫਾਇਦਾ ਨਹੀਂ। ਔਰੰਗਜ਼ੇਬ ਦੀ ਉਮਰ ਉਣਾਸੀ ਸਾਲ ਦੀ ਹੈ, ਪਰ ਪਰ ਇਸ ਨੇ ਕੇਵਲ ਪੰਜਾਹ ਸਾਲ ਹੀ ਰਾਜ ਕਰਨਾ ਹੈ। ਅਜਿਹੇ ਭਾਰੀ ਪਾਪ ਦੇ ਕਰਨੇ ਕਰਕੇ ਇਸ ਦਾ ਸਾਰਾ ਤੇਜ ਪ੍ਰਤਾਪ ਘਟ ਜਾਏਗਾ। ਸੰਮਤ ਸਤਰਾਂ ਸੌ ਚੌਂਸਠ ਮਹੀਨੇ ਫੱਗਣ ਦੇ ਇੱਕੀ ਦਿਨ ਗਏ ਪਿੱਛੇ ਔਰੰਗਜ਼ੇਬ ਦੀ ਮੌਤ ਹੈ। ਹੇ ਪਿਆਰਿਓ, ਅਜੇ ਤਿੰਨ ਸਾਲ ਦੀ ਦੇਰ ਹੈ। ਤੁਸੀਂ ਪਰਮੇਸ਼ਵਰ ਨਿਰੰਕਾਰ ਜੋਤੀ ਸਰੂਪ ਅਕਾਲ ਪੁਰਖ ਦਾ ਭਜਨ ਕਰਿਆ ਕਰੋ, ਉਸ ਦਾ ਸਿਮਰਨ ਕਰਿਆ ਕਰੋ ਤੇ ਨਾਮ ਜਪਿਆ ਕਰੋ। ਸ਼੍ਰੀ ਮੁਖਵਾਕ ਕਬਹੂ ਹੋਏ ਬਹਿ ਵਡ ਰਾਜਾ, ਕਬਹੂ ਭੇਖਾਰੀ ਨੀਚ ਕਾ ਸਾਜਾ। ਪਰਮੇਸ਼ਵਰ ਦਾ ਭਾਣਾ ਹੈ। ਦੇਖੋ, ਇਹਨਾਂ ਸਾਰਿਆਂ ਮੰਦਰਾਂ ਦੀ ਸਭ ਰਚਨਾ ਦੁਬਾਰਾ ਹੋਵੇਗੀ। ਸਾਰੀ ਸੰਗਤ ਨੇ ਰਲ ਕੇ ਬੇਨਤੀ ਕੀਤੀ, ਹੇ ਗੁਰੂ ਗਰੀਬ ਨਿਵਾਜ ਜੀ, ਜਿਸ ਸਥਾਪਨਾ ਨਾਲ ਤੁਸੀਂ ਤ੍ਰਿਕਾਲ ਦ੍ਰਿਸ਼ਟੀ ਹੋਏ ਹੋ, ਤੁਸੀਂ ਅਗੰਮ ਦੀਆਂ ਖਬਰਾਂ ਸਾਨੂੰ ਦੱਸਦੇ ਹੋ, ਸਾਨੂੰ ਵੀ ਤੁਸੀਂ ਐਸਾ ਕੋਈ ਗੁਰੂ ਮੰਤਰ ਬਖਸ਼ੋ ਜਿਸ ਦੇ ਜਾਪ ਕਰਨੇ ਤੇ ਪੜ੍ਹਨੇ ਨਾਲ ਸਾਡੇ ਵਿੱਚ ਵੀ ਉਹ ਕਲਾ ਸ਼ਕਤੀ ਆ ਜਾਵੇ। ਅਸੀਂ ਬਥੇਰੇ ਗਾਇਤਰੀ ਮੰਤਰ ਪੜ੍ਹ ਚੁੱਕੇ ਹਾਂ, ਪਰ ਕੁਝ ਹਾਸਿਲ ਨਹੀਂ ਹੋਇਆ। ਨਾ ਤਾਂ ਸ਼ਾਂਤੀ ਆਈ ਹੈ, ਨਾ ਗਿਆਨ ਪ੍ਰਾਪਤ ਹੋਇਆ ਹੈ। ਗਾਇਤਰੀ ਮੰਤਰ ਪੜ੍ਹਨੇ ਨਾਲ ਸਾਡਾ ਜਨਮ ਵਿਅਰਥ ਗਿਆ ਹੈ। ਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਧਾ ਅਵਤਾਰ ਹਨ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚ ਹੀ ਕਲਾ ਹੈ। ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਨਾਲ ਗਾਇਤਰੀ ਮੰਤਰ ਦਾ ਤੇਜ ਪ੍ਰਤਾਪ ਘਟ ਗਿਆ ਹੈ, ਤਾਂਹੀਓ ਕਲਯੁਗ ਤੁਹਾਡੇ ਸਿੰਘਾਂ ਨੂੰ ਨਰਕ ਵੱਲ ਖੜਨ ਦਾ ਨਾਂ ਵੀ ਨਹੀਂ ਲੈਂਦਾ। ਤਾਂ ਗੁਰੂ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਸਿੱਖਾਂ ਤੇ ਕੁਝ ਹਿੰਦੂਆਂ ਦੇ ਬਚਨ ਸੁਣ ਕੇ ਪ੍ਰਸੰਨ ਹੋ ਕੇ ਬੋਲੇ, ਹੇ ਸਿੰਘੋ, ਤੁਸੀਂ ਪਿੱਛੇ ਦੇਵੀ ਦੇਵਤਾਵਾਂ ਦੇ ਅਵਤਾਰ ਸੀ, ਜਿਸ ਕਾਰਨ ਤੁਹਾਨੂੰ ਇਹ ਸ਼ੁੱਧ ਗਿਆਨ ਪ੍ਰਤੀਤ ਹੋਇਆ ਹੈ, ਜਿਹੜਾ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਅਮਰ ਤੇ ਪਵਿੱਤਰ ਜਾਣਿਆ ਹੈ। ਤੁਹਾਡੇ ਪੂਰਬਲੇ ਕਰਮ ਤੇ ਭਾਗ ਉਦੇ ਹੋਏ ਹਨ। ਖੋਟੀ ਮੱਤ ਤੇ ਬੁੱਧ ਨਾਲ ਰਸ ਨਹੀਂ ਆਉਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਆਦਿਕ ਦਸਾਂ ਅਵਤਾਰਾਂ ਦੇ ਸ਼ਬਦ ਪੜ੍ਹੋ ਤੇ ਪੜ੍ਹਾਓ ਤਾਂ ਤੁਹਾਨੂੰ ਸਿੱਖੀ ਪ੍ਰਾਪਤ ਹੋਵੇਗੀ। ਪਾਠ ਤੇ ਬਾਣੀ ਛੀਣੀ ਤੇ ਦੁੱਧ ਸਮਾਨ ਹੈ, ਬਿਨਾਂ ਸਵਰਨ ਦੇ ਪਾਤਰ ਨਹੀਂ ਰਹਿ ਸਕਦਾ। ਤੁਹਾਡੇ ਹਿਰਦੇ ਕੋਮਲ ਹਨ, ਗੁਰਬਾਣੀ ਸਮਾ ਜਾਵੇਗੀ। ਤੁਸੀਂ ਅੰਮ੍ਰਿਤ ਵੇਲੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ, ਸੰਧਿਆ ਵੇਲੇ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਿਆ ਕਰੋ। ਪ੍ਰਸ਼ਾਦਾ ਛਕ ਕੇ ਰਾਤ ਦੇ ਸਮੇਂ ਨੂੰ ਵਿਸ਼ਰਾਮ ਕਰਨ ਦੇ ਸਮੇਂ ਆਰਤੀ, ਕੀਰਤਨ ਸੋਹਿਲੇ ਜੀ ਦਾ ਪਾਠ ਕਰਿਆ ਕਰੋ ਤਾਂ ਤੁਹਾਨੂੰ ਸੁੱਖ ਪ੍ਰਾਪਤ ਹੋਵੇਗਾ। ਫਿਰ ਸਾਰਿਆਂ ਨੇ ਰਲ ਕੇ ਬੇਨਤੀ ਕੀਤੀ ਕਿ ਹੇ ਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡੀ ਸਿੱਖਿਆ ਲੈ ਕੇ ਅਸੀਂ ਫਿਰ ਕਿਸੇ ਪਾਸੋਂ ਪੁੱਛਣ ਯੋਗ ਨਹੀਂ ਰਹੇ। ਫਿਰ ਉਹਨਾਂ ਨੇ ਕਿਹਾ ਕਿ ਛੂਆ ਛੂਤ ਦੀ ਬਹੁਤ ਹੀ ਭਾਰੀ ਸਜ਼ਾ ਹੈ, ਅਸੀਂ ਕਿਸ ਤਰ੍ਹਾਂ ਲਾਹਿਆ ਕਰਾਂਗੇ? ਬਚਨ ਹੋਇਆ, ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਤੁਸੀਂ ਸ਼ੁੱਧ ਕਰ ਲਿਆ ਕਰੋ, ਭਾਵੇਂ ਕੈਸੀ ਵੀ ਛੋਤ ਦੂਸ਼ਣਾ ਹੋਵੇ। ਇੱਕ ਸੌ ਇੱਕ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਸ਼ੁੱਧ ਹੋ ਕੇ ਕਰਨ ਨਾਲ ਛੋਤ ਛੋਤ ਦੂਸ਼ਣਾ ਹਟ ਜਾਂਦੀ ਹੈ ਔਰ ਸ਼ੁੱਧਤਾ ਹੋ ਜਾਂਦੀ ਹੈ। ਸਿੰਘੋ, ਤੁਸੀਂ ਮੇਰਾ ਹੁਕਮ ਮੰਨਣਾ, ਤੁਹਾਨੂੰ ਗੰਗਾ ਜਾਣ ਦੀ ਲੋੜ ਨਹੀਂ ਪੈਣੀ। ਜਦ ਗੰਗਾ ਦੀ ਮਿਆਦ ਪੂਰੀ ਹੋ ਜਾਵੇਗੀ, ਫਿਰ ਸਾਰੇ ਹੀ ਹਿੰਦੂ ਸਿੰਘ ਧਰਮ ਵਾਲੇ ਕਰਮ ਕਰਨ ਲੱਗ ਪੈਣਗੇ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰੇਮ ਭਾਵਨਾ ਨਾਲ ਪਾਠ ਕਰਨਾ ਹੈ ਅਤੇ ਕਰਾਉਣਾ ਹੈ। ਵਿਆਹ ਦੀ ਮਰਿਆਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਚਾਰ ਲਾਵਾਂ ਲੈ ਕੇ ਪੂਰੀ ਕਰਨੀ ਹੈ, ਫਿਰ ਤੁਹਾਡੀ ਸਹਾਇਤਾ ਹੋਇਆ ਕਰੇਗੀ। ਫਿਰ ਇੱਕ ਸਿੱਖ ਨੇ ਆ ਕੇ ਅਰਜ਼ ਕੀਤੀ ਕਿ ਹੇ ਗੁਰੂ ਗਰੀਬ ਨਿਵਾਜ, ਮੈਂ ਬਹੁਤ ਦਿਨਾਂ ਦਾ ਭੁੱਖਾ ਸੀ ਤੇ ਭੁੱਖ ਨੇ ਐਸਾ ਬੇਹਾਲ ਕਰ ਦਿੱਤਾ ਕਿ ਆਪਣੀ ਜਾਨ ਦੀ ਸੁੱਧ ਬੁੱਧ ਭੁੱਲ ਗਈ। ਇਸ ਅਣਜਾਣਪੁਣੇ ਦੇ ਦੁੱਖ ਵਿੱਚ ਮੈਂ ਮੁਸਲਮਾਨ ਦਾ ਛੂਹਿਆ ਹੋਇਆ ਅੰਨ ਪਾਣੀ ਖਾ ਪੀ ਬੈਠਾ ਤੇ ਹੁਣ ਦਿਲ ਵਿੱਚ ਪਛਤਾਵਾ ਕਰ ਰਿਹਾ ਹਾਂ ਤੇ ਐਸਾ ਡਰ ਪੈ ਗਿਆ ਹੈ ਕਿ ਮੈਨੂੰ ਕੁਝ ਸੁੱਝਦਾ ਬੁੱਝਦਾ ਨਹੀਂ ਹੈ। ਮੈਨੂੰ ਕੋਈ ਉਪਾਅ ਦੱਸੋ।
ਕਿ ਮੈਂ ਕੀ ਕਰਾਂ ਜਿਸ ਨਾਲ ਮੇਰਾ ਧਰਮ ਬਚ ਸਕੇ। ਸਤਿਗੁਰ ਜੀ ਨੇ ਕਿਰਪਾਲੂ ਹੋ ਕੇ ਬਚਨ ਕੀਤਾ, ਖਾਣਾ ਪੀਣਾ ਪਵਿੱਤਰ ਹੈ, ਦੀਤਨ ਰਿਜ਼ਕ ਸੰਬਾਹੇ ਤੇ ਸਿੱਖਾਂ ਨੇ ਆਪਣੀ ਜਾਨ ਦੀ ਰੱਖਿਆ ਕਰਨੀ ਹੈ ਤਾਂ ਇੱਕ ਸੌ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਤਨਖਾਹ ਬਖਸ਼ਾ ਕੇ ਸ਼ੁੱਧ ਹੋ ਜਾਂਦਾ ਹੈ। ਫਿਰ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਜਾਵੇ। ਇੱਕ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਭੁੱਲ ਕੇ ਮੁਸਲੇ ਦੇ ਭਾਂਡੇ ਵਿੱਚ ਪਾਣੀ ਪੀਤਾ ਸੀ, ਮੇਰੇ ਵਾਸਤੇ ਕੀ ਆਗਿਆ ਹੈ? ਕਿਰਪਾ ਦੇ ਸਾਗਰ ਗੁਰੂ ਜੀ ਨੇ ਬਚਨ ਫਰਮਾਇਆ ਕਿ ਹੇ ਸਿੱਖਾ, ਤੂੰ ਪੰਜ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਪੜ੍ਹ ਲੈ। ਪੰਜ ਸਿੰਘ ਜਿਨ੍ਹਾਂ ਦੀ ਰਹਿਤ ਬਹੁਤ ਪੂਰੀ ਹੋ-, ਹੋਵੇ, ਉਹਨਾਂ ਨੂੰ ਯਥਾ ਸ਼ਕਤੀ ਪ੍ਰਸ਼ਾਦਾ ਛਕਾ ਕੇ ਦੀਵਾਨ ਵਿੱਚ ਬੈਠੇ ਹੋਏ ਸਿੰਘਾਂ ਤੇ ਸਮੂਹ ਸਾਧ ਸੰਗਤ ਦੇ ਜੋੜੇ ਝਾੜ ਕੇ ਸਾਧ ਸੰਗਤ ਨਾਲ ਰਲ ਜਾ। ਫਿਰ ਇੱਕ ਸਿੱਖ ਨੇ ਪ੍ਰਾਰਥਨਾ ਕੀਤੀ, ਹੇ ਗੁਰੂ ਜੀ, ਮੇਰੇ ਤੋਂ ਤੁਰਕਣੀ ਦੀ ਸੰਗਤ ਹੋ ਗਈ ਹੈ ਤੇ ਉਹ ਕਹਿ ਰਹੀ ਹੈ ਕਿ ਤੂੰ ਮੇਰੇ ਸੰਗ ਖਾਣਾ ਖਾ ਤੇ ਮੁਸਲਮਾਨ ਹੋ ਜਾ ਤੇ ਕਲਮਾ ਪੜ੍ਹ। ਗੁਰੂ ਜੀ ਨੇ ਬਚਨ ਕੀਤਾ, ਹੇ ਸਿੱਖਾ, ਤੂੰ ਉਸ ਦੇ ਨਾਲ ਖਾਣਾ ਖਾ ਕੇ ਆਪਣਾ ਧਰਮ ਨਹੀਂ ਗਵਾਉਣਾ। ਅੱਗੇ ਹੀ ਵਿਸ਼ਈ ਲੋਕ ਜੰਜੂ ਵਾਲੇ ਵੇਸ਼ਵਾ ਦੀ ਸੰਗਤ ਰੱਖੀ ਬੈਠੇ ਹਨ ਤੇ ਆਪਣਾ ਧਰਮ ਗਵਾ ਬੈਠੇ ਹਨ। ਤੂੰ ਵਾਹਿਗੁਰੂ ਦਾ ਨਾਮ ਸਿਮਰਨ ਕਰ ਤੇ ਆਪਣਾ ਧਰਮ ਨਾ ਹਾਰ। ਫਿਰ ਇੱਕ ਸਿੱਖ ਨੇ ਆ ਕੇ ਅਰਜ਼ ਕੀਤੀ ਕਿ ਜਿਸ ਕੱਚੇ ਭਾਂਡੇ ਨੂੰ ਕੋਆ ਜਾਂ ਕੁੱਤਾ ਜੂਠਾ ਕਰ ਦੇਵੇ, ਉਸ ਦੇ ਲਈ ਕੀ ਆਗਿਆ ਹੈ? ਗੁਰੂ ਜੀ ਨੇ ਫਰਮਾਇਆ, ਹੇ ਸਿੰਘੋ, ਘਿਓ ਗੁੜ ਜੂਠਾ ਨਹੀਂ ਹੁੰਦਾ, ਹੋਰ ਪਦਾਰਥ ਖਾਣੇ ਵਾਲਾ ਜੂਠਾ ਨਹੀਂ ਹੁੰਦਾ। ਜੋ ਪਰਾਤ ਮਾਂਜਣ ਵਿੱਚ ਨਾ ਆਵੇ ਉਹ ਅਸ਼ੁੱਧ ਹੈ, ਜੋ ਅੱਗ ਵਿੱਚ ਪਾ ਕੇ ਸ਼ੁੱਧ ਹੋ ਜਾਵੇ ਉਹ ਸ਼ੁੱਧ ਹੈ। ਚਾਂਦੀ ਸੋਨੇ ਦੇ ਭਾਂਡੇ ਧੋਣ ਨਾਲ ਹੀ ਸ਼ੁੱਧ ਹੋ ਜਾਂਦੇ ਹਨ। ਪੁਰਸ਼ੋ, ਜੇਕਰ ਭਾਂਡਾ ਢੱਕਿਆ ਰਵੇ ਤਾਂ ਪਹਿਲੀ ਪੌੜੀ ਪੜ੍ਹ ਕੇ, ਭਗਉਤੀ ਸਹਾਇ ਪੜ੍ਹ ਕੇ, ਕਿਰਪਾਨ ਭੇਟਾ ਕਰਕੇ ਛਕੋ। ਜੋ ਖਾਲੀ ਹੋਵੇ ਤਾਂ ਅਗਨ ਵਿੱਚ ਪਾ ਕੇ ਸੋਧ ਲਵੋ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਿੱਖਾਂ ਦੇ ਸ਼ੰਕਿਆਂ ਨੂੰ ਨਿਵਰਤ ਕਰਦੇ ਸਨ ਤੇ ਉਹਨਾਂ ਦਾ ਪਾਰ ਉਤਾਰਾ ਕਰਦੇ ਸਨ। ਸਾਡੀ ਅੱਜ ਦੀ ਵੀਡੀਓ ਦੇ ਇਹ ਵਿਚਾਰ ਵਟਾਂਦਰਾ ਕਰਦੇ ਸਮੇਂ ਜੇ ਕਿਤੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦੀ ਯਾਚਕ ਹਾਂ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਇੱਕ ਲਾਈਕ ਜ਼ਰੂਰ ਕਰਨਾ ਅਤੇ ਸ਼ੇਅਰ ਵੀ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।